ਡੇਰਾ ਬਾਬਾ ਨਾਨਕ ਪੁਲਿਸ ਥਾਣੇ ਤੋਂ ਕੁਝ ਮੀਟਰ ਦੂਰੀ ਤੇ ਬੀਤੀ ਰਾਤ ਚੋਰਾਂ ਵੱਲੋਂ ਤਿੰਨ ਦੁਕਾਨਾਂ ਦੇ ਸ਼ਟਰ ਦੇ ਤਾਲੇ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਇਲਜ਼ਾਮ ਦਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਮੰਗਟ ਡੇਅਰੀ ਵਿੱਚੋਂ ਕਰੀਬ ਸੋਲਾਂ ਹਜ਼ਾਰ ਦੀ ਨਗਦੀ ਅਤੇ ਇੱਕ ਇਲੈਕਟ੍ਰੋਨਿਕ ਸੀਸੀਟੀਵੀ ਕੈਮਰਾ, ਮਾਨ ਵੇਰਕਾ ਡੇਅਰੀ ਵਿੱਚੋਂ ਕਰੀਬ ਚਾਰ ਹਜ਼ਾਰ ਦੀ ਨਗਦੀ, ਇੱਕ ਬੈਟਰਾ ਇਨਵਰਟਰ ਤੇ ਠੰਡੇ ਦੀਆਂ ਬੋਤਲਾਂ ਅਤੇ ਹੈਰੀ ਕੰਪਿਊਟਰ ਸੈਂਟਰ ਵਿੱਚੋਂ ਕਰੀਬ ਪੰਜਾਹ ਹਜ਼ਾਰ ਦੇ ਡਾਲਰ ਚੋਰ ਚੋਰੀ ਕਰਕੇ ਰਫੂ ਚੱਕਰ ਹੋਏ ਹਨ। ਦੋ ਮੋਟਰਸਾਈਕਲ ਸਵਾਰ ਚੋਰਾਂ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਚੋਰ ਸਾਫ਼ ਦਿਖਾਈ ਦੇ ਰਹੇ ਹਨ। ਜੇ ਆਪਾਂ ਗੱਲ ਕਰੀਏ ਡੇਰਾ ਬਾਬਾ ਨਾਨਕ ਦੀ ਵਿਗੜੀ ਹੋਈ ਕਾਨੂੰਨ ਵਿਵਸਥਾ ਦੀ, ਤਾਂ ਚੋਲਾ ਸਾਹਿਬ ਦੇ ਮੇਲੇ ਵਿੱਚ ਕਰੀਬ ਦਰਜਨ ਤੋਂ ਵੱਧ ਵਾਰਦਾਤਾਂ ਹੋ ਚੁੱਕੀਆਂ ਹਨ, ਪਰ ਪੁਲਿਸ ਦੀ ਕੋਈ ਵੀ ਮੁਸਤੈਦੀ ਦਿਖਾਈ ਨਹੀਂ ਦਿੱਤੀ ਤੇ ਹੁਣ ਲੰਘੀ ਰਾਤ ਨੂੰ ਚੋਰਾਂ ਨੇ ਤਿੰਨ ਦੁਕਾਨਾਂ ਵਿੱਚ ਚੋਰੀ ਕਰਕੇ ਪੁਲਿਸ ਦੀ ਮੁਸਤੈਦੀ ਤੇ ਸਵਾਲੀਆ ਚਿੰਨ੍ਹ ਖੜੇ ਕੀਤੇ ਹਨ। ਉਧਰ ਪੀੜਤ ਦੁਕਾਨਦਾਰਾਂ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਪੁਲਿਸ ਸੁੱਤੀ ਹੋਈ ਹੈ, ਕਿਉਂਕਿ ਪੁਲਿਸ ਦੇ ਨੱਕ ਥੱਲੇ ਚੋਰ ਚੋਰੀ ਦੀ ਘਟਨਾ ਨੂੰ ਇਲਜ਼ਾਮ ਦੇ ਕੇ ਗਏ ਹਨ। ਅਗਰ ਜੇ ਪੁਲਿਸ ਜਾਗਦੀ ਹੁੰਦੀ ਤਾਂ ਪਰਿੰਦਾ ਵੀ ਪਾਰ ਨਹੀਂ ਮਾਰ ਸਕਦਾ। ਇਸ ਲਈ ਡੇਰਾ ਬਾਬਾ ਨਾਨਕ ਦੀ ਰਖਵਾਲੀ ਰੱਬ ਆਸਰੇ ਹੀ ਚੱਲ ਰਹੀ ਹੈ। ਉਧਰ ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਐਚਓ ਸਤਪਾਲ ਸਿੰਘ ਡੇਰਾ ਬਾਬਾ ਨਾਨਕ ਨੇ ਚੋਰਾਂ ਦੀ ਕੀ ਗੱਲ ਕਰਨੀ ਸੀ, ਉਲਟਾ ਦੁਕਾਨਦਾਰਾਂ ਉੱਪਰ ਭਾਂਡਾ ਭੰਨਦੇ ਹੋਏ ਕਿਹਾ ਕਿ ਇਹਨਾਂ ਨੇ ਆਪਣੀਆਂ ਦੁਕਾਨਾਂ ਦੇ ਤਾਲੇ ਛੋਟੇ-ਛੋਟੇ ਮਾਰੇ ਹੋਏ ਹਨ ਤੇ ਇਹਨਾਂ ਕੋਈ ਵੀ ਦੁਕਾਨਾਂ ਦੇ ਚੌਕੀਦਾਰ ਨਹੀਂ ਰੱਖਿਆ, ਪਰ ਫਿਰ ਵੀ ਅਸੀਂ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਕੇ ਜਲਦੀ ਚੋਰਾਂ ਨੂੰ ਫੜਿਆ ਜਾਵੇਗਾ। Bureau report, all Punjab news.
ਮੈਂ ਮਾਨ ਵੇਰਕਾ ਡੇਅਰੀ ਆ ਤੇ ਮੈਂ ਸਵੇਰੇ ਆਇਆ ਤੇ ਮੈਨੂੰ ਫੋਨ ਗਿਆ ਇੱਥੇ ਡੇ- ਡੇਰੇੋਂ ਵੀ ਤੇ ਦੁਕਾਨ ਦਾ ਤੇਰਾ ਸ਼ਟਰ ਖੁੱਲ੍ਹਾ ਰਿਹਾ ਵਾ। ਤੇ ਮੈਂ ਕਿਹਾ ਵੀ ਚਲ ਕੋਈ ਮੈਂ ਮੈਂ ਤੇ ਬੰਦ ਕਰਕੇ ਗਿਆ ਵਾਂ। ਤੇ ਮੈਂ ਗੁਰਦੁਆਰਾ ਸਾਹਿਬ ਮੱਥਾ ਮੁੱਥਾ ਟੇਕ ਕੇ ਆਇਆ ਤੇ ਆਣ ਕੇ ਮੈਂ ਵੇਖਿਆ ਤੇ ਖਲਾਰਾ ਖੁਲਾਰਾ ਕੋਈ ਖਾਸ ਨਹੀਂ ਪਿਆ। ਮੈਂ ਸਮਾਨ ਸਮੂਨ ਬਾਹਰ ਕੱਢਿਆ ਵਾ, ਕੱਢ ਕੇ ਮੈਂ ਵੇਖਿਆ ਤੇ ਬੈਟਰਾ ਤੇ ਇਨਵੇਟਰ ਜਿਹੜਾ ਉਹ ਲੈ ਗਏ ਜਵੇ ਤੇ ਕੋਈ ਬ- ਗੱਲਾ ਖੋਲ੍ਹਿਆ, ਗੱਲੇ 'ਚ ਕੋਈ ਤਿੰਨ ਚਾਰ ਹਜ਼ਾਰ ਰੁਪਈਆ ਸੀ, ਭਾਣ ਭੂਣੀ ਪਰਚੀਆਂ ਪੁਰਚੀਆਂ ਸੀ, ਉਹ ਠੰਡੇ ਦੀ ਦੋ ਤਿੰਨ ਬੋਤਲਾਂ ਲੈ ਗਏ ਨੇ, ਖਾਰੇ ਖੂਰੇ ਲੈ ਗਏ ਆ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਕਰਨੇ ਵੀ ਚਲੋ ਪ੍ਰਸ਼ਾਸਨ ਚਾਹੀਦਾ ਵੀ ਰਾਤ ਰਾਤ ਨੂੰ ਕੋਈ ਪਹਿਰਾ ਭੁਰਾ ਲਓ, ਜਿੰਦੇ ਦੇ ਨਾ ਭੱਜੇ, ਨੁਕਸਾਨ ਕਿਸੇ ਦਾ ਨਾ ਹੋਵੇ।
ਕਿੰਨਾ ਕਿੰਨਾ ਨੁਕਸਾਨ ਹੋਇਆ?
ਤੇ ਚੌਵੀ ਪੱਚੀ ਹਜ਼ਾਰ ਦਾ ਨੁਕਸਾਨ ਹੋਇਆ ਵਾ।
ਮੇਰੀ ਹੈਰੀ ਕੰਪਿਊਟਰ ਸੈਂਟਰ ਨਾਮ ਦੀ ਦੁਕਾਨ ਹੈਗੀ ਆ ਅਤੇ ਇੱਥੇ ਮੇਰੇ ਕੁਝ ਗੱਲੇ ਦੇ ਵਿੱਚ ਪੈਸੇ ਪਏ ਸੀ, ਕੁਝ ਡਾਲਰ ਪਏ ਸੀਗੇ ਅਤੇ ਮੇਰੇ ਉਹ ਮਤਲਬ ਗੱਲਾ ਤੋੜ ਕੇ ਬਾਹਰੋਂ ਸ਼ਟਰ ਤੋੜ ਕੇ ਅਤੇ ਉਹ ਕੱਢ ਕੇ ਲੈ ਗਏ ਨੇ। ਹੋਰ ਮੈਂ ਸਵੇਰੇ ਆਇਆ ਸੀਗਾ, ਉਦੋਂ ਵੇਖਿਆ ਤਾਂ ਸ਼ਟਰ ਤਾਂ ਚੁੱਕਿਆ ਸੀਗਾ ਅਤੇ ਜਿਹੜਾ ਇਹ ਲੋਕ ਸੀ ਇਹ ਵੀ ਬਾਹਰ ਨੂੰ ਹੋਇਆ ਸੀਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਖੋਲ੍ਹ ਕੇ ਜਦੋਂ ਵੇਖਿਆ ਤਾਂ ਮੈਂ ਗੱਲਾ ਦੇਖਿਆ ਤਾਂ ਉਹ ਗੱਲਾ ਟੁੱਟਾ ਹੋਇਆ ਸੀਗਾ ਅਤੇ ਉਹਦੇ ਵਿੱਚ ਕੋਈ ਵੀ ਪੈਸਾ ਨਹੀਂ ਛੱਡਿਆ ਉਹਨਾਂ ਨੇ।
ਕਿੰਨੇ ਕੁ ਡਾਲਰ ਸੀ?
ਡਾਲਰ ਹੈਗੇ ਸੀ ਮਤਲਬ ਲਮਸਮ ਪੰਜਾਹ ਕੁ ਹਜ਼ਾਰ ਰੁਪਈਆ, ਮਤਲਬ ਇੰਡੀਅਨ ਕਰੰਸੀ ਸੀਗੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਕਿ ਇਹੋ ਜਿਹੇ ਲੋਕਾਂ ਨੂੰ ਮਤਲਬ ਸੇਧ ਦੇਣੀ ਚਾਹੀਦੀ ਆ, ਫੜਨਾ ਚਾਹੀਦਾ ਇਹਨਾਂ ਨੂੰ ਕਿ ਬਾਕੀ ਲੋਕਾਂ ਨੂੰ ਵੀ ਮਤਲਬ ਚੈਨ ਦੀ ਸਾਹ ਰਾਤ ਨੂੰ ਸੌਂ ਸਕਣ।
ਇਹ ਤਿੰਨਾਂ ਦੁਕਾਨਾਂਦਾਰਾਂ ਨੇ ਛੋਟੇ ਛੋਟੇ ਤਾਲੇ ਲਾਏ ਸੀ, ਅੰਦਰ ਬਾਹਰ ਕੋਈ ਇਹਨਾਂ ਦਾ ਵੱਡਾ ਤਾਲਾ ਹੈ ਨਹੀਂ ਸੀ, ਨਾ ਇਹਨਾਂ ਦੇ ਕੋਈ ਕੈਮਰੇ ਲੱਗੇ। ਜੇ ਕੈਮਰੇ ਇਹਨਾਂ ਦੇ ਲੱਗੇ ਵੀ ਆ, ਸਾਰੇ ਕੈਮਰੇ ਬੰਦ ਪਏ ਆ, ਕੋਈ ਚੌਕੀਦਾਰ ਵੀ ਨਹੀਂ ਰੱਖਿਆ ਹੋਇਆ। ਬਾਕੀ ਹੋਰ ਅਸੀਂ ਸੀ ਸੀ ਟੀ ਵੀ ਕੈਮਰੇ ਵੇਖ ਕੇ ਚੈੱਕ ਕਰਾਂਗੇ ਕਿੰਨੇ ਚੋਰੀ ਕੀਤੀ ਹੈ ਤੇ ਕੀ ਆ।
ਸਰ, ਕਿਹੜੀਆਂ ਕਿਹੜੀਆਂ ਦੁਕਾਨਾਂ ਸੀ ਜਿਨ੍ਹਾਂ ਦੀ ਅੱਜ ਹੋਈ ਹੈ ਚੋਰੀ?
ਦੁਕਾਨਾਂ ਤਿੰਨ ਆ, ਇਹਨਾਂ ਵਿੱਚ ਇੱਕ ਤਾਂ ਹੈਗਾ ਹੀਰਾ ਸਿੰਘ, ਇੱਕ ਸਲਵਿੰਦਰ ਸਿੰਘ ਆ, ਇੱਕ ਹਰਜੀਤ ਸਿੰਘ ਆ, ਤਿੰਨ ਦੁਕਾਨਾਂ।
ਹਾਂਜੀ। ਹਾਂਜੀ। ਹਾਂ ਹਾਂ ਹਾਂ।
ਤੇ ਕਿੰਨਾ ਨੁਕਸਾਨ ਦੱਸਦੇ ਆ ਸਰ?
ਹੈਂ,
ਕਿੰਨਾ ਨੁਕਸਾਨ ਦੱਸਦੇ ਨੇ ਆਪਣਾ ਦੁਕਾਨਾਂ ਦਾ ਜਿਹੜਾ ਹੋਇਆ?
ਨੁਕਸਾਨ ਕੋਈ ਇੱਕ ਤੇ ਇੱਕ ਨੇ ਕਿਹਾ ਸੋਲਾਂ ਹਜ਼ਾਰ ਰੁਪਈਆ ਮੇਰਾ ਗਿਆ, ਇੱਕ ਨੇ ਦੋ ਹਜ਼ਾਰ ਰੁਪਈਆ ਤੇ ਬੈਟਰਾ, ਤੇ ਇੱਕ ਕਹਿੰਦਾ ਮੇਰਾ ਚਾਲੀ ਹਜ਼ਾਰ ਰੁਪਈਆ।
ਤੇ ਸਰ, ਮੇਲਾ ਚੱਲ ਰਿਹਾ ਤੇ ਪੁਲਿਸ ਦੀ ਅਹ, ਜਿਹੜੀ ਨਾਕਾਬੰਦੀ ਨਹੀਂ ਹੁੰਦੀ ਹੈਗੀ?
ਪੁਲਿਸ ਤੇ ਬਹੁਤ ਜ਼ਿਆਦਾ ਤੁਰੀ ਫਿਰਨ ਡਈ ਆ, ਪਬਲਿਕ ਬੜੀ ਤੁਰੀ ਫਿਰਨ ਡਈ ਆ।
ਤੇ ਅਗਰ ਪੁਲਿਸ ਤੁਰੀ
ਕਰ ਲੈਂਦੇ ਟਰੇਸ, ਕੋਈ ਨਹੀਂ, ਵੇਖ ਲੈਂਦੇ ਹਾਂ।
ਸਰ, ਵੇਖਿਆ ਜਾਏ ਤੇ ਜਿੱਦਾਂ ਮੇਲੇ ਦੇ ਵਿੱਚ ਇੱਕ ਪੋਪਕੋਰਨ ਵਾਲੇ ਦਾ ਕੰਨ ਵੱਢਤਾ, ਹੁਣ ਵੀ ਇਹ ਤਿੰਨ ਦੁਕਾਨਾਂ ਦੀਆਂ ਚੋਰੀਆਂ ਹੋਈਆਂ ਤੇ ਲੋਕੀ ਕਹਿ ਰਹੇ ਵੀ ਜਿਹੜੀ ਤੇ ਪੁਲਿਸ ਹੈ, ਪੁਲਿਸ ਦੇ ਤੋਂ ਦੀ ਕੋਈ ਕਾਰਵਾਈ ਨਹੀਂ ਕਰ।
ਤੇ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਆ, ਹੁਣ ਕਰ ਰਹੀ ਕੰਮ।